ਜਲੰਧਰ ਦਿਹਾਤ ਪੁਲਿਸ ਵੱਲੋਂ ਆਦਮਪੁਰ ਦੇ ਨਾਲ ਲੱਗਦੇ ਕਾਲੜਾ ਮੋੜ ਦੇ ਉੱਤੇ ਨਾਕੇਬੰਦੀ ਸਵੇਰ ਸਾਰ ਕੀਤੀ ਗਈ ਸੀ, ਜਿਸ ਦੇ ਵਿੱਚ ਗੈਂਗਸਟਰਾਂ ਦੀ ਉਹਨਾਂ ਨੂੰ ਇਤਲਾਹ ਸੀ ਤੇ ਉੱਥੇ ਹੀ ਕਦੋਂ ਮਹਿੰਦਰਾ ਪਿਕਅਪ ਆਂਦੀ ਹੈ ਤੇ ਤੁਸੀਂ ਦੇਖ ਰਹੇ ਹੋ ਇਸ ਮਹਿੰਦਰਾ ਪਿਕਅਪ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਤੇ ਇੱਕ ਬੈਂਕ ਦੇ ਬੋਰਡ ਦੇ ਉੱਤੇ ਜਾ ਵੱਜਦਾ ਹੈ। ਕਦੋਂ ਉੱਥੋਂ ਦੀ ਮੌਕੇ ਤੋਂ ਭੱਜਦਾ ਹੈ ਤੇ ਪੁਲਿਸ ਵੱਲੋਂ ਉਸ ਨੂੰ ਵਾਰਨਿੰਗ ਦਿੱਤੀ ਜਾਂਦੀ ਹੈ ਤੇ ਵਾਰਨਿੰਗ ਕਿਹੜੀ ਹੈ ਉਹ ਨਹੀਂ ਰੁਕਦਾ ਤੇ ਹਵਾਈ ਫਾਇਰ ਕੀਤਾ ਜਾਂਦਾ ਤੇ ਉਸ ਦੇ ਵੱਲੋਂ ਕਿਹੜੇ ਪੁਲਿਸ ਦੇ ਉੱਤੇ ਕਿਹੜੀ ਹੈ ਕਾਰਵਾਈ, ਗੋਲੀਆਂ ਚਲਾਈਆਂ ਜਾਂਦੀਆਂ ਤੇ ਪੁਲਿਸ ਵੱਲੋਂ ਕਿਹੜੀ ਹੈ ਮੂੰਹ ਕਿਹੜਾ ਜਵਾਬ ਦਿੱਤਾ ਜਾਂਦਾ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਦੱਸਿਆ ਜਾ ਰਿਹਾ ਸੀ ਇਸ ਏਰੀਆ ਦੇ ਵਿੱਚ ਇਸਨੇ ਵੈਪਨ ਕਿਹੜੇ ਸਪਲਾਈ ਕਰਨੇ ਸੀ, ਜਿਸ ਦੇ ਕਾਰਨ ਕਦੋਂ ਉਸ ਨੂੰ ਰੋਕਿਆ ਜਾਂਦਾ, ਉਸ ਦੇ ਪੁਲਿਸ ਵੱਲੋਂ ਉਸ ਦੇ ਉੱਤੇ ਕਿਹੜੀ ਹੈ ਗੋਲੀ ਚਲਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਕਿਹੜੇ ਪੁਲਿਸ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ ਕਿਹੜਾ ਉਸ ਨੂੰ ਜਵਾਬ ਦਿੱਤਾ ਗਿਆ, ਉਸ ਦੀ ਲੱਤ ਦੇ ਉੱਤੇ ਕਿਹੜੀ ਹੈ ਗੋਲੀ ਵੱਜੀ ਹੈ। ਦੱਸਿਆ ਜਾ ਰਿਹਾ ਇਸ ਏਰੀਆ ਦੇ ਵਿੱਚ ਇਸਨੇ ਪਿਸਟਲ ਕਿਹੜੇ ਹੈ ਸਪਲਾਈ ਕਰਨੇ ਸੀ, ਜੇ ਪੁਲਿਸ ਵੱਲੋਂ ਇਸ ਨੂੰ ਸਵੇਰ ਸਾਰ ਕਿਹੜੀ ਹੈ ਸਪੈਸ਼ਲ ਨਾਕੇਬੰਦੀ ਕੀਤੀ ਜਾਂਦੀ ਹੈ। ਨਾਕੇਬੰਦੀ ਦੌਰਾਨ ਇਸ ਨੂੰ ਮਹਿੰਦਰਾ ਪਿਕਅਪ ਦੇ ਵਿੱਚ ਆਂਦਾ, ਕਦੋਂ ਰੋਕਿਆ ਜਾਂਦਾ ਤੇ ਰੁਕਦਾ ਨਹੀਂ ਹੈ ਤੇ ਬੋਰਡ ਦੇ ਜਾ ਵੱਜਦੀ ਹੈ ਤੇ ਉਸ ਤੋਂ ਬਾਅਦ ਕਦੋਂ ਮੌਕੇ ਤੋਂ ਇਸ ਪਿੰਡ ਵੱਲ ਨੂੰ ਭੱਜਦਾ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਉਸ ਨੂੰ ਰੋਕਿਆ ਜਾਂਦਾ ਤੇ ਨਹੀਂ ਰੁਕਦਾ। ਪਹਿਲੇ ਪੁਲਿਸ ਹਵਾਈ ਫਾਇਰ ਕਰਦੀ ਹੈ, ਹਵਾਈ ਫਾਇਰ ਤੋਂ ਬਾਅਦ ਉਸ ਦੇ ਵੱਲੋਂ ਕਿਹੜਾ ਪੁਲਿਸ ਦੇ ਉੱਤੇ ਕਿਹੜੀਆਂ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਵਾਬੀ ਕਾਰਵਾਈ ਪੁਲਿਸ ਵੱਲੋਂ ਦਿੱਤੀ ਜਾਂਦੀ ਹੈ। ਤੇ ਦੱਸਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਇਸ ਕਾਲੜਾ ਮੋੜ ਦੇ ਪਿੰਡ ਦੇ ਵਿੱਚ ਪੁਲਿਸ ਵੱਲੋਂ ਪੂਰੀ ਤਰ੍ਹਾਂ ਪਿੰਡ ਨੂੰ ਸੀਲ ਕਰ ਦਿੱਤਾ ਗਿਆ ਹੈ। ਸਰਚ ਆਪਰੇਸ਼ਨ ਚੱਲਦੇ ਪਏ ਨੇ, ਜਿਸ ਦੇ ਵਿੱਚ ਮੌਕੇ ਤੇ ਐਸਐਸਪੀ ਵਿਰਕ ਸਾਹਿਬ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਜੋ ਇਸ ਘਟਨਾ ਦੀ ਜਾਣਕਾਰੀ ਲਿੱਤੀ ਜਾ ਰਹੀ ਹੈ। ਮੌਕੇ ਤੇ ਡੀਐਸਪੀ ਇੰਦਰਜੀਤ ਨਾਕੇਬੰਦੀ ਕੀਤੀ ਹੋਈ ਸੀ, ਉਹਨਾਂ ਦੀ ਪੁਲਿਸ ਪਾਰਟੀ ਨੇ ਨਾਕੇਬੰਦੀ ਕੀਤੀ ਹੋਈ ਸੀ। ਜਦੋਂ ਉਸ ਨੂੰ ਰੋਕਿਆ ਜਾਂਦਾ ਤੇ ਉਸ ਦੇ ਵੱਲੋਂ ਕਿਹੜੀ ਹੈ ਪੁਲਿਸ ਦੇ ਉੱਤੇ ਕਿਹੜੀ ਹੈ ਗੋਲੀਆਂ ਚਲਾਈਆਂ ਜਾਂਦੀਆਂ ਤੇ ਜਵਾਬੀ ਕਾਰਵਾਈ ਕਿਹੜੀ ਹੈ ਕੀਤੀ ਜਾਂਦੀ ਹੈ। ਦੱਸਿਆ ਜਾ ਰਿਹਾ ਇਹ ਦੋ ਫਾਇਰਿੰਗ ਕਿਹੜੀ ਹੈ ਪੁਲਿਸ ਦੇ ਉੱਤੇ ਕੀਤੀ ਜਾਂਦੀ ਹੈ ਤੇ ਦੋ ਫਾਇਰਿੰਗ ਕਿਹੜੀ ਹੈ ਪੁਲਿਸ ਦੇ ਵੱਲੋਂ ਆਮਣੇ ਸਾਹਮਣੇ ਕਿਹੜੀ ਹੈ ਫਾਇਰਿੰਗ ਹੁੰਦੀ ਹੈ। ਤੁਸੀਂ ਦੇਖ ਰਹੇ ਹੋ ਮੌਕੇ ਤੇ ਐਸਐਸਪੀ ਜਾਂਚ ਕਰ ਰਹੇ ਨੇ, ਚੈੱਕ ਕੀਤਾ ਜਾ ਰਿਹਾ, ਮਹਿੰਦਰਾ ਪਿਕਅਪ ਦੇ ਪੂਰੀ ਚੈੱਕ ਕੀਤਾ ਜਾ ਰਿਹਾ ਕਿਸ ਜਗ੍ਹਾ ਤੋਂ ਆ ਰਹੀ ਸੀ, ਕਿਸ ਜਗ੍ਹਾ ਤੇ ਇਹਨੇ ਸਪਲਾਈ ਕਰਨੀ ਸੀ, ਇਸ ਦੇ ਨਾਲ ਹੋਰ ਕਿੰਨੇ ਜਾਣੇ ਸੀ। ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਲੰਧਰ ਦੇ ਆਦਮਪੁਰ ਦੇ ਨਾਲ ਲੱਗਦੇ ਕਾਲੜਾ ਮੋੜ ਦੇ ਵਿੱਚ ਇੱਕ ਵਾਰ ਫਿਰ ਇਨਕਾਊਂਟਰ ਹੋਇਆ। ਪੁਲਿਸ ਵੱਲੋਂ ਸਵੇਰ ਤੜਕੇ ਸਵੇਰ ਸਾਰ ਕਿਹੜੀ ਹੈ ਨਾਕੇਬੰਦੀ ਕੀਤੀ ਜਾਂਦੀ ਹੈ। ਨਾਕੇਬੰਦੀ ਦੌਰਾਨ ਇੱਕ ਮਹਿੰਦਰਾ ਪਿਕਅਪ ਆਂਦੀ ਹੈ, ਉਸ ਨੂੰ ਰੋਕਿਆ ਜਾਂਦਾ, ਉਹ ਰੁਕਦਾ ਨਹੀਂ ਹੈ, ਜਿਸ ਦੇ ਕਾਰਨ ਕਦੋਂ ਉਹ ਬੋਰਡ ਦੇ ਉੱਤੇ ਜਾ ਵੱਜਦਾ, ਬੈਂਕ ਦਾ ਇੱਕ ਬੋਰਡ ਲੱਗਿਆ ਹੁੰਦਾ ਉਸ ਦੇ ਜਾ ਵੱਜਦਾ ਹੈ ਤੇ ਉਹ ਇਸ ਪਿੰਡ ਵੱਲ ਨੂੰ ਭੱਜਦਾ, ਕਾਲੜਾ ਪਿੰਡ ਵੱਲ ਨੂੰ ਭੱਜਦਾ। ਕਦੋਂ ਭੱਜਣ ਦੀ ਕੋਸ਼ਿਸ਼ ਕਰਦਾ ਤੇ ਪੁਲਿਸ ਉਸ ਦੇ ਉੱਤੇ। ਸਾਡੇ ਨਾਲ ਐਸਐਸਪੀ, ਆਪਾਂ ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਕੀ ਹੈ? ਸਵੇਰ ਸਾਰ ਕਿਹੜੀ ਪੁਲਿਸ ਵੱਲੋਂ ਨਾਕੇਬੰਦੀ ਕੀਤੀ ਗਈ?
ਇਹ ਅੱਜ ਜਿਹੜੀ ਸਾਡੇ ਜਲੰਧਰ ਰੂਰਲ ਦੀ ਪੁਲਿਸ ਹੈਗੀ ਹੈ, ਇਹਦੇ ਵਿੱਚ ਸਾਡੀ ਕ੍ਰਾਈਮ ਬ੍ਰਾਂਚ ਦੇ ਜਿਹੜੇ ਇੰਚਾਰਜ ਸਬ ਇੰਸਪੈਕਟਰ ਅਮਨਦੀਪ ਵਰਮਾ ਤੇ ਨਾਲ ਇਹਨਾਂ ਦੇ ਕੁੱਲ 9 ਮੁਲਾਜ਼ਮ ਹੈਗੇ ਸੀ
ਜੀ।
ਨੌ ਮੁਲਾਜ਼ਮ ਸੀ ਇਹਨਾਂ ਦੇ। ਇਹ ਜਿਹੜੀ ਇਹ ਜਿੱਥੇ ਆਪਾਂ ਖੜੇ ਹੈਗੇ ਆ, ਨਾਕਾ ਪੁਲੀ ਜਿਹੜੀ ਹੈਗੀ ਹੈ, ਕਾਲੜਾ ਪਿੰਡ ਨੂੰ ਜਾਂਦਾ ਇੱਕ ਰਸਤਾ, ਇਹ ਆਦਮਪੁਰ ਨੂੰ ਜਾਂਦਾ। ਤਾਂ ਇੱਕ ਸਾਈਡ ਤੇ ਜਿਹੜੀ ਹੈਗੀ ਹੈ ਮੈਟੀਆਨਾ ਹੁਸ਼ਿਆਰਪੁਰ ਦਾ 10 ਕੁ ਕਿਲੋਮੀਟਰ ਦੇ ਥਾਣਾ। ਤੇ ਇੱਧਰ ਪਿੱਛੇ ਜਿੱਧਰ ਆਪਾਂ ਦੇਖ ਰਹੇ ਹਾਂ ਡਰੌਲੀ ਪਧਿਆਣਾ, ਇਹ ਕਾਲੜਾ ਪੁਲੀ ਚੌਂਕ ਵੱਜਦਾ। ਇੱਥੇ ਸਪੈਸ਼ਲ ਨਾਕਾਬੰਦੀ ਜਿਹੜੀ ਕੀਤੀ ਹੋਈ ਸੀ, ਤਕਰੀਬ 3 ਵਜੇ ਦੇ ਕਰੀਬ ਜਿਹੜੀ ਹੈਗੀ ਇਹਨਾਂ ਦੀ ਇੱਥੇ ਨਾਕਾਬੰਦੀ ਸ਼ੁਰੂ ਕੀਤੀ ਗਈ ਸੀ।
ਜੀ ਜੀ
ਤਾਂ ਇਹ ਜਿਹੜਾ ਇੱਕ ਸ਼ੱਕੀ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਸੀ। ਇੱਕ ਸਸਪੈਕਟ ਜਿਹੜਾ ਇਧਰੋਂ ਗੱਡੀ ਆ, ਜਿਹੜੀ ਬਲੈਰੋ ਗੱਡੀ, ਕੈਂਪਰ ਗੱਡੀ ਹੈਗੀ, ਇਹਦੇ ਵਿੱਚ ਆਉਂਦਾ ਦਿਖਾਈ ਦਿੱਤਾ, ਜਿਹਨੂੰ ਸਿਗਨਲ ਕੀਤਾ ਇਹਨਾਂ ਨੇ, ਰੋਕਣ ਵਾਸਤੇ ਇਸ਼ਾਰਾ ਕੀਤਾ। ਇਹਨੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਇੱਕ ਸਾਈਡ ਤੇ ਮਾਈਲਸਟੋਨ ਹੋਣ ਕਰਕੇ ਤੇ ਬੈਰੀਕੇਡਿੰਗ ਪ੍ਰੋਪਰ ਹੋਣ ਕਰਕੇ ਜਿਹੜੀ ਹੈ ਗੱਡੀ ਇਹਦੇ ਵਿੱਚ ਇਹਨੇ ਮਾਰੀ, ਤਾਂ ਦੂਸਰੇ ਜਿਹੜੀ ਹੈਗੀ ਗੱਡੀ ਇਹਦੀ ਬੰਦ ਹੋ ਗਈ। ਤਾਂ ਗੱਡੀ 'ਚੋਂ ਇਹ ਛਾਲ ਮਾਰ ਕੇ ਸਸਪੈਕਟ ਜਿਹੜਾ ਹੈਗਾ ਡਰੌਲੀ ਵਾਲੀ ਸਾਈਡ ਨੂੰ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਉੱਥੇ ਪੁਲਿਸ ਪਾਰਟੀ ਦੇ ਉੱਪਰ ਇਹਨੇ ਭੱਜਣ ਲੱਗਿਆ ਫਾਇਰ ਕੀਤਾ। ਤਾਂ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਹੈਗੇ ਆ ਇਹਨਾਂ ਨੇ ਪਰਮਿੰਦਰ, ਏਐਸਆਈ ਪਰਮਿੰਦਰ ਸਿੰਘ, ਇਹ ਅਮਨਦੀਪ ਜਿਹੜੇ ਇੰਚਾਰਜ ਹੈਗੇ, ਪਲੱਸ ਇਹਨਾਂ ਦੀ ਪਾਰਟੀ ਵੱਲੋਂ ਇਹਨੂੰ ਵਾਰਨਿੰਗ ਦਿੱਤੀ ਗਈ ਰੁਕਣ ਦਾ, ਕਿ ਆਪਣੇ ਸਰੈਂਡਰ ਕਰਨ ਵਾਸਤੇ ਵਾਰਨਿੰਗ ਦਿੱਤੀ ਗਈ। ਜਿਹੜਾ ਇਹਨੇ ਸਰੈਂਡਰ ਨਹੀਂ ਕੀਤੇ ਤਾਂ ਪੁਲਿਸ ਪਾਰਟੀ ਦੇ ਉੱਪਰ ਇਹਨੇ ਇੱਕ ਦੁਬਾਰਾ ਫਿਰ ਫਾਇਰ ਕੀਤਾ। ਤਾਂ ਜਿਹੜਾ ਹੈਗਾ ਪੁਲਿਸ ਪਾਰਟੀ ਨੇ ਆਪਣੀ ਜਿਹੜੀ ਹੈਗੀ ਆ ਪ੍ਰਾਈਵੇਟ ਡਿਫੈਂਸ ਦੇ ਵਿੱਚ ਤੇ ਆਪਣੇ ਸਾਥੀ ਕਰਮਚਾਰੀਆਂ ਦੀ ਜਿਹੜੀ ਹੈਗੀ ਆ ਹਿਫਾਜ਼ਤ ਵਾਸਤੇ ਫਾਇਰ ਕੀਤਾ। ਜਿਹੜਾ ਹੈਗਾ ਪਰਮਿੰਦਰ ਸਿੰਘ ਏਐਸਆਈ ਵੱਲੋਂ ਫਾਇਰ ਕੀਤਾ, ਜੋ ਇਹਦਾ ਜਿਹੜਾ ਹੈਗਾ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ। ਤਾਂ ਇਹ ਜਿਹੜਾ ਹੈਗਾ ਇੱਥੇ ਜਿਹੜਾ ਸਸਪੈਕਟ ਸੀ ਉਹ ਇੱਥੇ ਗਿਰ ਜਾਂਦਾ। ਇਹ ਜਿਹੜੀ ਮੁੱਢਲੀ ਪੁੱਛਗਿੱਛ ਉਹਦੀ ਕੀਤੀ ਗਈ ਹੈ। ਮੌਕਾ ਦੇ ਉੱਪਰ ਸਾਡੇ ਡੀਐਸਪੀ ਡੀ ਮਿਸਟਰ ਇੰਦਰਜੀਤ ਸਿੰਘ ਸੈਣੀ ਇਹ ਵੀ ਪਹੁੰਚੇ ਤੇ ਕੰਟਰੋਲ ਰੂਮ ਤੋਂ ਇਤਲਾਹ ਮਿਲਣ ਦੇ ਉੱਪਰ ਜਿਹੜੀ ਹੈਗੀ ਐਸਐਚਓ ਜਿਹੜੇ ਆਦਮਪੁਰ ਨੇ, ਉਹ ਵੀ ਮੌਕਾ ਦੇ ਉੱਤੇ ਹਾਜ਼ਰ ਆਏ। ਤਾਂ ਇੱਥੇ ਜਿਹੜੀ ਹੈਗੀ ਮੁੱਢਲੀ ਪੁੱਛਗਿੱਛ ਜਿਹੜੀ ਹੈਗੀ ਹੈ ਕਿ ਇਸ ਤੋਂ ਜਿਹੜੇ ਦੋ ਪਿਸਟਲ ਰਿਕਵਰ ਹੋਏ ਆ, ਤਾਂ ਜਿਹੜੇ ਦੋ ਖੋਲ ਕਾਰਤੂਸ ਜਿਹੜੇ ਮਿਲੇ ਹੈਗੇ, ਜਿਹੜੇ ਇਹਨੇ ਪਿਸਟਲ ਨਾਲ ਵੈਪਨ ਪੁਲਿਸ ਪਾਰਟੀ ਤੇ ਫਾਇਰ ਕੀਤਾ ਸੀ, ਤੇ ਪਲੱਸ ਦੋ ਉਹਦੇ ਮੈਗਜ਼ੀਨ ਦੇ ਵਿੱਚ ਜਿਹੜੇ ਆ ਇਹਨਾਂ ਨੇ ਚੈੱਕ ਕੀਤਾ, ਤਾਂ ਅਨਲੋਡ ਕਰਕੇ ਜਦੋਂ ਚੈੱਕ ਕੀਤਾ ਉਹਦੇ ਵਿੱਚ ਦੋ ਲਾਈਵ ਕਾਰਟੇਜ। ਜਿਹੜੀ ਇਹ ਕੈਂਪਰ ਗੱਡੀ ਹੈਗੀ ਹੈ, ਇਹਦੇ ਵਿੱਚ ਜਿਹੜੀ ਹੈਗੀ ਹੈ ਇਹਦੇ ਚੋਂ ਡਰੱਗ ਵੀ ਮਿਲੀ ਹੈਗੀ ਹੈ, ਹੈਰੋਇਨ ਹੈਗੀ ਹੈ 15 ਗ੍ਰਾਮ ਤਾਂ ਪਲੱਸ ਇੱਕ ਪਿਸਟਲ ਜਿਹੜਾ ਹੈਗਾ 32 ਬੋਰ ਦਾ ਤੇ ਨਾਲ ਚਾਰ ਲਾਈਵ ਕਾਰਟੇਜ ਜਿਹੜੇ ਮਿਲੇ ਆ।
ਤਿੰਨ ਪਿਸਟਲ ਮਿਲ ਗਏ?
ਦੋ ਪਿਸਟਲ ਮਿਲ ਗਏ, ਇੱਕ ਗੱਡੀ ਦੇ ਵਿੱਚ ਹੈਗਾ, ਇੱਕ ਜਿਹੜਾ ਹੈਗਾ ਜਿਸ ਨਾਲ ਇਹਨੇ ਫਾਇਰ ਕੀਤਾ ਸੀ।
ਇਹ ਇਹਦਾ ਨਾਮ ਕੀ ਹੈ, ਕਿਹੜੀ ਗੈਂਗ ਦੇ ਨਾਲ ਸੰਬੰਧ ਹੈਗਾ?
ਇਹਦਾ ਜਿਹੜਾ ਪਰਮਜੀਤ ਸਿੰਘ ਪੰਮਾ ਜਿਹੜਾ ਹੈਗਾ, ਇਹਦਾ ਬਿੰਜੋ ਪਿੰਡ ਥਾਣਾ ਜਿਹੜਾ ਹੈਗਾ ਉਧਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਜਿਹੜਾ ਹੈਗਾ ਮਾਹਲਪੁਰ ਥਾਣਾ ਪੈਂਦਾ, ਉਹਦੇ ਵਿੱਚ ਰਹਿਣ ਵਾਲਾ ਹੈਗਾ, ਹੁਸ਼ਿਆਰਪੁਰ ਜ਼ਿਲ੍ਹੇ ਦਾ ਰਹਿਣ ਵਾਲਾ। ਇਹਦੇ ਉੱਪਰ ਜਿਹੜੇ ਹੈਗੇ 19 ਦੇ ਕਰੀਬ ਜਿਹੜੇ ਮੁਕੱਦਮੇ ਜਿਹੜੇ ਅਸੀਂ ਚੈੱਕ ਕੀਤਾ, ਰਿਕਾਰਡ ਚੈੱਕ ਕੀਤਾ, ਇਹਦੇ 19 ਦੇ ਕਰੀਬ ਜਿਹੜੇ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ, ਜਿਨ੍ਹਾਂ ਦੇ ਵਿੱਚ ਮੋਸਟਲੀ ਲੁੱਟਾਂ ਖੋਹਾਂ ਦੇ, ਗੈਂਗ ਮੈਂਬਰ ਹੋਣ ਦੇ 399, 402 ਆਈਪੀਸੀ ਦੇ, ਤੇ ਜਿਹੜੀਆਂ ਉਹ ਗੱਡੀ ਦੀ ਚੋਰੀ ਕਰਨੀਆਂ ਤੇ ਅੱਗੇ ਕਰਨੀਆਂ ਉਹਨਾਂ ਦੇ ਗੈਂਗ ਮੈਂਬਰ ਤੇ ਆਰਮਜ਼ ਐਕਟ ਦੇ ਜਿਹੜੇ ਪਰਚੇ ਨੇ ਇਹਦੇ ਤੇ ਟੋਟਲ 19 ਮੁਕੱਦਮੇ, 301, 363 66 ਦਾ ਮੁਕੱਦਮਾ, ਇਹ ਸਾਰੇ ਜਿਹੜੇ ਹੀਨੀਅਸ ਕ੍ਰਾਈਮ ਦੇ ਮੁਕੱਦਮੇ ਨੇ ਇਹਦੇ ਉੱਤੇ ਦਰਜ ਹੋਣੇ ਪਾਏ ਗਏ।
ਸਰ, ਇਹ ਕਿਸੇ ਗੈਂਗ ਦੇ ਨਾਲ ਸੰਬੰਧ ਹੈ?
ਉਹ ਅਸੀਂ ਜਿਹੜੀ ਕਰ ਰਹੇ ਹਾਂ ਕਿ ਇਹਦਾ ਇੱਕ ਦਿਲਪ੍ਰੀਤ ਬਾਬਾ ਜਿਹੜਾ ਹੈਗਾ ਉਧਰ ਆਪਣੇ ਜਿਹੜਾ ਰੋਪੜ ਦਾ ਇੱਕ ਰਹਿਣ ਵਾਲਾ ਹੈਗਾ, ਉਹ ਰਿੰਦੇ ਦਾ ਸਾਥੀ ਰਿਹਾ, ਜਿਹੜਾ ਹਰਵਿੰਦਰ ਰਿੰਦਾ ਜਿਹੜਾ ਪਾਕਿਸਤਾਨ ਦੇ ਵਿੱਚ ਹੈਗਾ। ਇਹ ਉਸ ਜਿਹੜਾ ਹੈਗਾ ਦਿਲਪ੍ਰੀਤ ਦੇ ਨਾਲ ਐਸੋਸੀਏਟਡ ਰਿਹਾ ਹੈਗਾ।
ਸਰ, ਇੱਧਰ ਕੀ ਕਰਨ ਆਇਆ ਸੀ? ਕੋਈ ਸਪਲਾਈ ਕਰਨ ਆਇਆ ਸੀ ਜਾਂ ਇਹਨੇ?
ਇਹ ਹੁਣ ਜਿਹੜੀ ਹੈਗੀ ਇੰਜਰਡ ਹੋਇਆ, ਉਹਨੂੰ ਇੱਥੇ ਆਦਮਪੁਰ ਸਿਵਲ ਹਸਪੀਟਲ ਦੇ ਵਿੱਚ ਇਹਨੂੰ ਐਡਮਿਟ ਕਰਾਇਆ। ਉਹ ਪੁਲਿਸ ਪਾਰਟੀ ਨਾਲ ਉੱਥੇ ਇਹਨੂੰ ਦਾਖਲ ਕਰਾਇਆ ਗਿਆ। ਜਦੋਂ ਇਹ ਠੀਕ ਹੁੰਦਾ, ਉਹਦੀ ਡਿਸਚਾਰਜ ਕਰਾ ਕੇ, ਅਰੈਸਟ ਪਾ ਕੇ ਇਹਦੀ ਪ੍ਰੋਪਰ ਪੁੱਛਗਿੱਛ ਹੈ ਜਿਹੜੀ ਕੀਤੀ ਜਾਏਗੀ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਐਸਐਸਪੀ ਵਿਰਕ ਸਾਹਿਬ ਦੇ ਨਾਲ, ਉਹਨਾਂ ਨੇ ਦੱਸਿਆ ਹੈ ਕਿਹੜਾ ਹੁਸ਼ਿਆਰਪੁਰ ਦੇ ਰਹਿਣ ਵਾਲਾ ਹੈਗਾ, ਜਿਸ ਦੇ ਵਿੱਚ ਇਹ ਇੱਧਰੋਂ ਆ ਰਿਹਾ ਸੀ। ਇਸ ਦੇ ਪੁੱਛ ਪਿੱਛੇ ਕਿਹੜੀ ਕੀਤੀ ਜਾ ਰਹੀ ਹੈ। ਬਾਕੀ ਇਸ ਦੇ ਕੋਲੋਂ ਦੋ ਪਿਸਟਲ, ਦੋ ਜਿੰਦਾ ਰੌਂਦ ਤੇ ਹੋਰ ਵੀ ਕਿਹੜਾ ਨਸ਼ਾ ਕਿਹੜਾ ਇਸ ਦੇ ਕੋਲੋਂ ਬਰਾਮਦ ਕੀਤਾ ਗਿਆ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।